ਆਪਣਾ ਕੀਮਤੀ ਸਮਾਂ ਇਸ ਵਲੌਗ ਨੂੰ ਦੇਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਜਿਵੇਂ ਹੀ ਨਾ ਸਰਦੀ ਦਾ ਮੌਸਮ ਸਮਾਪਤ ਹੁੰਦਾ ਹੈ ਤੇ ਗਰਮੀਆਂ ਦੀ ਸ਼ੁਰੂਆਤ ਹੁੰਦੀ ਹੈ ਥੋੜ੍ਹੀ ਥੋੜ੍ਹੀ, ਤੇ ਜੋ ਨਾ ਪੰਜਾਬ ਦੇ ਘੁੰਮਣ ਫਿਰਨ ਦੇ ਸ਼ੌਕੀਨ ਨੇ ਉਹਨਾਂ ਨੂੰ ਫਿਰ ਨਾ ਲੇਹ ਲਦਾਖ ਜਾਂ ਫਿਰ ਲਾਹੌਲ ਸਪੀਤੀ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ, ਭਾਵ ਕਿ ਉਹਨਾਂ ਦੀ ਸੋਚ ਉਸ ਪਾਸੇ ਦੌੜਨੀ ਸ਼ੁਰੂ ਹੋ ਜਾਂਦੀ ਹੈ। ਪਰ ਲੇਹ ਲਦਾਖ ਤੇ ਸਪੀਤੀ ਵਾਲੇ ਪਾਸੇ ਥੋੜ੍ਹੀ ਜਿਹੀ ਮਸਲਾ ਇਹ ਹੈ ਵੀ ਉਹ ਜੋ ਇਲਾਕੇ ਨੇ ਉਹ ਐਕਸੈਸਿਬਲ ਹੁੰਦੇ ਨੇ ਮਈ ਜਾਂ ਜੂਨ ਦੇ ਮਹੀਨੇ ਵਿੱਚ, ਅਤੇ ਜਾਂ ਫਿਰ ਉੱਧਰੋਂ ਫਿਰ ਤਕਰੀਬਨ ਤਕਰੀਬਨ ਸਤੰਬਰ ਮਹੀਨੇ ਤੱਕ ਉਹ ਜੋ ਉੱਥੇ ਦਾ ਸਿਸਟਮ ਹੈ ਉਹ ਚੱਲਦਾ ਰਹਿੰਦਾ ਘੁੰਮਣ ਫਿਰਨ ਵਾਸਤੇ ਜੀ। ਅਤੇ ਹੁਣ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਫਰਵਰੀ ਅਤੇ ਮਾਰਚ ਅਤੇ ਵੱਧ ਤੋਂ ਵੱਧ ਅਪ੍ਰੈਲ, ਇਹ ਦੋ ਤਿੰਨ ਮਹੀਨੇ ਨੇ ਜਿਹੜੇ ਕਿ ਸਾਨੂੰ ਮਤਲਬ ਪੰਜਾਬ ਘੁੰਮਣ ਵਾਸਤੇ ਸਾਡੇ ਵਾਸਤੇ ਕਹ ਲਓ ਭਈ ਲਾਹੇਵੰਦ ਸਾਬਤ ਹੋ ਸਕਦੇ ਆ। ਜਿਵੇਂ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਇਹਨਾਂ ਦਿਨਾਂ ਦੇ ਵਿੱਚ ਕੋਈ ਜ਼ਿਆਦਾ ਸਰਦੀ ਤਾਂ ਨਹੀਂ ਹੁੰਦੀ ਅਤੇ ਲੇਕਿਨ ਜ਼ਿਆਦਾ ਗਰਮੀ ਵੀ ਨਹੀਂ ਹੁੰਦੀ। ਇਸ ਲਈ ਆਪਾਂ ਜੇ ਇਹ ਦੋ ਇੱਕ ਦੋ ਮਹੀਨੇ ਹਨ, ਇਹਨਾਂ ਨੂੰ ਆਪਾਂ ਪੰਜਾਬ ਘੁੰਮਣ ਵਾਸਤੇ ਕੁਝ ਦਿਨਾਂ ਇਹਨਾਂ ਵਿੱਚੋਂ ਸਾਡੇ ਸਮੇਂ ਦੇ ਹਿਸਾਬ ਨਾਲ ਆਪਾਂ ਪੰਜਾਬ ਦਾ ਕੁਝ ਇਲਾਕਾ ਘੁੰਮ ਸਕੀਏ ਤਾਂ ਸਾਡੇ ਵਾਸਤੇ ਲਾਹੇਵੰਦ ਹੋ ਸਕਦਾ ਹੈ। ਅਤੇ ਆਪਣੇ ਆਪਣੀ ਤਬੀਅਤ ਜਾਂ ਆਪਣੇ ਆਪਣੇ ਸ਼ੌਕ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਜੋ ਸਥਾਨ ਨੇ ਘੁੰਮਣ ਵਾਲੇ ਸਾਨੂੰ ਮਿਲ ਜਾਂਦੇ ਆ। ਅਤੇ ਬਸ ਇਸੇ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅੱਜ ਮੈਂ ਵੀ ਆਪਣਾ ਸਫ਼ਰ ਸ਼ੁਰੂ ਕਰਨ ਲੱਗਾ ਪੰਜਾਬ ਦੇ majha ਇਲਾਕੇ ਦਾ। ਕੋਈ ਜ਼ਿਆਦਾ ਲੰਬਾ ਸਫ਼ਰ ਨਹੀਂ ਹੋਣ ਵਾਲਾ, ਸ਼ਾਇਦ ਦੋ ਕੁ ਦਿਨ ਦੇ ਵਿੱਚ ਮੈਂ ਜੋ ਕੁਝ ਇਲਾਕੇ ਦੇ ਜੋ ਕੁਝ ਪੁਆਇੰਟ ਮੈਂ ਜੋ ਨੋਟ ਡਾਊਨ ਕੀਤੇ ਨੇ ਮੈਂ ਉਹ ਘੁੰਮ ਲਵਾਂਗਾ। ਅਤੇ ਉਹ ਕਿਹੜੇ ਕਿਹੜੇ ਲੋਕੇਸ਼ਨ ਸਨ, ਉਹ ਕਿੱਥੇ ਕਿੱਥੇ ਹਨ, ਇਹ ਆਪਾਂ ਜਿਵੇਂ ਜਿਵੇਂ ਸਫ਼ਰ ਕਰਾਂਗੇ ਤਿਵੇਂ ਤਿਵੇਂ ਤੁਹਾਡੇ ਨਾਲ ਆਪਾਂ ਉਹਦੀ ਸਾਂਝ ਜੋ ਹੈ ਉਹ ਪਾਈ ਜਾਵਾਂਗੇ। ਠੀਕ ਹੈ ਜੀ, ਕਰਦੇ ਹਾਂ ਸਫ਼ਰ ਦੀ ਸ਼ੁਰੂਆਤ, ਹੁਣ ਤੁਹਾਨੂੰ ਮਿਲਦੇ ਹਾਂ ਔਨ ਰੋਡ। ਸਾਡੇ ਪਿੰਡ ਤੋਂ ਨਾ ਜੇ ਆਪਾਂ ਮਾਝੇ ਇਲਾਕੇ ਨੂੰ ਜਾਣਾ ਹੋਵੇ ਤਾਂ ਦੋ ਰਸਤੇ ਜਾਂਦੇ ਨੇ ਜੀ। ਇੱਕ ਤਾਂ ਰਾਹ ਹੈ ਇੱਥੋਂ ਵਾਇਆ ਟਾਂਡਾ, ਸ਼੍ਰੀ ਹਰਗੋਬਿੰਦਪੁਰ, ਮਹਿਤਾ ਤੇ ਸ਼੍ਰੀ Amritsar, ਅਤੇ ਦੂਸਰਾ ਰਸਤਾ ਹੈ ਜੀ ਇੱਥੋਂ ਆਪਣੇ ਇੱਧਰੋਂ ਆਪਾਂ ਫਿਰ ਭੋਗਪੁਰ ਸਾਈਡ ਦੇ ਉੱਪਰ ਜਾ ਕੇ ਫਿਰ ਜਲੰਧਰ ਵੱਲ ਦੀ ਕਰਤਾਰਪੁਰ Amritsar, ਜਾਂ ਫਿਰ ਭੋਗਪੁਰ ਤੋਂ ਭੁਲੱਥ, ਢਿਲਵਾਂ, ਬਿਆਸ, Amritsar. ਅਤੇ ਹੁਣ ਆਪਾਂ ਜੋ ਸਫ਼ਰ ਕਰ ਰਹੇ ਹਾਂ ਫਿਲਹਾਲ ਨੈਸ਼ਨਲ ਹਾਈਵੇ ਨੰਬਰ ਫੋਰਟੀ ਫੋਰ ਦੇ ਉੱਪਰ ਹੁਣ ਆਪਾਂ ਜੋ ਸਫ਼ਰ ਹੈ ਉਹ ਆਰੰਭ ਕੀਤਾ ਹੈ। ਸਾਹਮਣਲੇ ਪਾਸੇ ਹੈ ਭੋਗਪੁਰ ਅਤੇ ਸੱਜੇ ਪਾਸੇ ਮੁੜਾਂਗੇ ਤਾਂ ਇੱਧਰ ਹੈ ਜੀ ਭੁਲੱਥ ਅਤੇ ਢਿਲਵਾਂ।
ਆਪਾਂ ਹੁਣ ਇੱਧਰ ਮੁੜਦੇ ਹਾਂ ਤੇ ਇੱਥੋਂ ਹੁਣ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਜੇ ਆਪਾਂ ਪੈਂਤੀ ਜਾਂ ਚਾਲੀ ਕਿਲੋਮੀਟਰ ਦਾ ਪੈਂਡਾ ਤੈਅ ਕਰਾਂਗੇ, ਫਿਰ ਆਪਾਂ ਜੋ ਜਲੰਧਰ ਤੋਂ Amritsar ਨੈਸ਼ਨਲ ਹਾਈਵੇ ਹੈ, ਫਿਰ ਆਪਾਂ ਉਹਦੇ ਉੱਪਰ ਪਹੁੰਚ ਜਾਵਾਂਗੇ। ਇਸ ਲਿੰਕ ਰੋਡ ਦੇ ਉੱਪਰ ਜਾਂਦੇ ਜਾਂਦੇ ਆ ਢਿਲਵਾਂ ਦੇ ਨਜ਼ਦੀਕ ਜਾ ਕੇ ਮੋੜ ਮੋੜ ਦੇ ਸਾਰੇ ਪਹਿਲਾ ਪਿੰਡ ਆਇਆ ਜੀ ਲੜੋਆ। ਤੇ ਸਾਡੇ ਦੁਆਬੇ ਦੇ ਵਿੱਚ ਨਾ ਦੋ ਲੜੋਆ ਪਿੰਡ ਪੈਂਦੇ ਨੇ। ਇੱਕ ਪੈਂਦਾ ਜੀ ਜ਼ਿਲ੍ਹਾ ਜਲੰਧਰ ਦੇ ਵਿੱਚ, ਜਿਹੜਾ ਸਾਡੇ ਹੁਣ ਸਾਹਮਣੇ ਆ, ਤੇ ਇੱਕ ਲੜੋਆ ਪਿੰਡ ਪੈਂਦਾ ਜੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ। ਤੇ ਸ਼ਾਇਦ ਇੱਥੋਂ ਹੁਣ ਲੜੋਆ ਕ੍ਰੋਸ ਕਰਨ ਤੋਂ ਬਾਅਦ ਤਕਰੀਬਨ ਤਕਰੀਬਨ ਬਾਰਾਂ ਕਿਲੋਮੀਟਰ ਦੇ ਪਿੰਡ ਦੇ ਆਵੇਗਾ ਜੀ ਭੁਲੱਥ। ਆਪਾਂ ਹੁਣ ਪਹੁੰਚ ਗਏ ਆ ਜੀ ਭੁਲੱਥ। ਭੁਲੱਥ ਕਸਬਾ ਹੈ ਜੀ ਇੱਕ, ਤੇ ਇਹ ਕਸਬਾ ਜੋ ਹੈ ਇਹ ਜ਼ਿਲ੍ਹਾ ਕਪੂਰਥਲਾ 'ਚ ਪੈਂਦਾ ਜੀ। ਤੇ ਜਿਵੇਂ ਆਪਾਂ ਆਪਣਾ ਸਫ਼ਰ ਆਰੰਭ ਕੀਤਾ ਸੀ ਆਪਣੇ ਇਲਾਕੇ, ਆਪਣੇ ਜ਼ਿਲ੍ਹੇ ਜਲੰਧਰ ਤੋਂ, ਭੋਗਪੁਰ ਤੋਂ ਆਪਾਂ ਹੁਣ ਭੁਲੱਥ ਵਾਲੇ ਪਾਸੇ ਨੂੰ ਆਏ, ਤੇ ਭੁਲੱਥ ਜੋ ਹੈ ਇਹ ਹੁਣ ਜ਼ਿਲ੍ਹਾ ਜੋ ਹੈ ਚੇਂਜ ਹੋ ਗਿਆ, ਇੱਥੇ ਭਾਵ ਜ਼ਿਲ੍ਹਾ ਬਣ ਗਿਆ ਜੀ ਹੁਣ ਆ ਕੇ ਕਪੂਰਥਲਾ। ਭੁਲੱਥ ਕਸਬੇ ਨੂੰ ਨਾ ਕ੍ਰੋਸ ਕਰਦੇ ਆਂ ਜੀ, ਜਿਵੇਂ ਆਪਾਂ ਫਿਰ ਬੇਗੋਵਾਲ ਪਾਸੇ ਨੂੰ ਜਾਂਦੇ ਹਾਂ ਤਾਂ ਬਿਲਕੁਲ ਭੁਲੱਥ ਦੇ ਨਾਲ ਖਹਿ ਕੇ ਲੰਘਦੀ ਹੈ ਜੀ ਕਾਲੀ ਵੇਈਂ। ਉਹੀ ਵੇਈਂ ਜਿਹਨੂੰ ਪਵਿੱਤਰ ਕਾਲੀ ਵੇਈਂ ਕਹਿ ਕਰਕੇ ਸਨਮਾਨਿਆ ਜਾਂਦਾ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਵਿਖੇ ਇਸ ਵੇਈਂ ਵਿੱਚ ਕਹਿ ਲਓ ਪਈ ਚੁੱਭੀ ਲਾਈ ਸੀ। ਉੱਥੋਂ ਫਿਰ ਬਾਹਰ ਨਿਕਲ ਕੇ ਲੋਕਾਈ ਨੂੰ ਪਰਮਾਤਮਾ ਦੇ ਨਾਮ ਦਾ ਸੰਦੇਸ਼ ਜੋ ਹੈ ਦੋਸਤੋ ਉਹ ਦਿੱਤਾ ਸੀ। ਸੁਲਤਾਨਪੁਰ ਲੋਧੀ ਪਹੁੰਚਾਂਗੇ ਤਾਂ ਉੱਥੇ ਜੋ ਵੇਈਂ ਦੇ ਹਾਲਾਤ ਨੇ ਬਹੁਤ ਖੁਸ਼ਗਵਾਰ ਨੇ, ਬਹੁਤ ਮਨਮੋਹਕ ਨੇ, ਲੇਕਿਨ ਵੇਈਂ ਭਾਵੇਂ ਉਹੀ ਆ, ਇੱਕ ਵਾਰ ਤੁਹਾਨੂੰ ਆਪਾਂ ਇੱਥੇ ਉਹਦੇ ਕੀ ਹਾਲਾਤ ਨੇ ਉਹ ਦਿਖਾ ਦਿੰਦੇ ਆ ਜੀ। ਇਹ ਹੈ ਜੀ ਉਹੀ ਕਾਲੀ ਵੇਈਂ ਜਿਹੜੀ ਇਹ ਸੁਲਤਾਨਪੁਰ ਜਾ ਕੇ ਬਹੁਤ ਖੂਬਸੂਰਤ ਰੂਪ ਧਾਰਨ ਕਰ ਲੈਂਦੀ, ਤੇ ਇਸ ਪਾਸੇ ਘਾਟ ਬਣਿਆ ਹੋਇਆ ਹੈ ਤੇ ਪਿਛਲੇ ਪਾਸੇ ਭੁਲੱਥ ਹੈ ਜੀ। ਤੇ ਪਾਣੀ ਚੱਲਦਾ ਹੋਣ ਕਰਕੇ ਮਤਲਬ ਕੋਈ ਜ਼ਿਆਦਾ ਹਾਲਾਤ ਮਾੜੇ ਨਹੀਂ ਹਨ, ਲੇਕਿਨ ਜੇ ਪਾਣੀ ਨਹੀਂ ਚੱਲੇਗਾ ਤਾਂ ਫੇਰ ਹਾਲਾਤ ਮਾੜੇ ਹੋਣੇ ਸੁਭਾਵਿਕ ਹਨ ਜੀ। ਇਹ ਹੈ ਜੀ ਕਾਲੀ ਵੇਈਂ, ਇੱਧਰੋਂ ਆਉਂਦੀ ਹੈ ਤੇ ਫਿਰ ਇਸ ਪਾਸੇ ਨੂੰ ਜਾਂਦੀ ਹੈ ਜੀ। ਚਲੋ ਜੀ, ਗੇਅਰ ਦਾ ਭੁਲੇਖਾ ਪੈ ਗਿਆ। ਗੇਅਰ ਐਕਚੁਅਲੀ ਪਹਿਲਾਂ ਹੀ ਪਿਆ ਹੋਇਆ ਸੀ, ਮੈਂ ਫਿਰ ਦੁਬਾਰਾ ਗੇਅਰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸਾਂ ਤੇ ਫਿਰ ਗੇਅਰ ਦੇ ਕਹਿ ਲਾ ਵੀ ਆਵਾਜ਼ ਆਈ।
ਲੰਘੋ ਜੀ ਲੰਘੋ, ਆਪਾਂ ਸਾਈਡ ਨੂੰ ਕਰ ਲੈਂਦੇ, ਆ ਜਾਓ। ਇੱਧਰ ਆ ਜੀ, ਹੁਣ ਅਸੀਂ ਬੇਗੋਵਾਲ ਨਹੀਂ ਜਾਣਾ, ਅਸੀਂ ਜਾਣਾ ਜੀ ਹੁਣ ਨਡਾਲਾ ਵਾਲੇ ਪਾਸੇ। ਇੱਥੋਂ ਨਡਾਲਾ ਜੋ ਹੈ ਉਹ ਤਕਰੀਬਨ ਤਕਰੀਬਨ ਪੰਜ ਜਾਂ ਛੇ ਕਿਲੋਮੀਟਰ ਦੀ ਵਿੱਥ 'ਤੇ ਹੋਵੇਗਾ ਜੀ। ਸਾਹਮਣਲੇ ਪਾਸੇ ਇੱਕ ਨਾ ਆਪਾਂ ਨੂੰ ਐ ਨਾ ਸਟਰਕਚਰ ਨਜ਼ਰ ਆ ਰਹੀ ਹੈ ਜੀ। ਇਹ ਗੱਲ ਕਰੀਏ ਵੀ ਇਹ ਸਟਰਕਚਰ ਕਿਹੜੀ ਹੈ, ਇਹ ਹੈਗੀ ਜੀ ਜਿਹੜੀ ਨਾ ਦਿੱਲੀ ਤੋਂ ਕਟਰਾ ਨੂੰ ਰੋਡ ਬਣ ਰਹੀ ਆ, ਐਕਸਪ੍ਰੈਸ ਵੇ ਬਣ ਰਿਹਾ ਜੀ। ਇਹ ਉਸ ਰੋਡ ਦੇ ਉੱਪਰ ਜੋ ਇਹ ਫਲਾਈਓਵਰ ਨੇ ਉਹ ਬਣ ਰਹੇ ਨੇ ਜੀ, ਜੋ ਕਿ ਭੁਲੱਥ ਅਤੇ ਨਡਾਲਾ ਦੇ ਵਿਚਕਾਰ ਦੀ ਹੋ ਕੇ ਫਿਰ ਜੋ ਹੈ ਉਹ ਅੱਗੇ ਜਾਂਦੀ ਹੈ। ਲਓ ਜੀ, ਆ ਗਏ ਨਡਾਲਾ। ਸਿੱਧੇ ਜਾਵਾਂਗੇ ਢਿਲਵਾਂ, ਖੱਬੇ ਪਾਸੇ ਸੁਭਾਨਪੁਰ ਤੇ ਸੱਜੇ ਪਾਸੇ ਆਵੇਗਾ ਜੀ ਬੇਗੋਵਾਲ। ਨਡਾਲਾ ਵੀ ਕਸਬਾ ਇੱਕ, ਇੱਥੇ ਵੀ ਸ਼ਾਇਦ ਨਗਰ ਪੰਚਾਇਤ ਨੋਟੀਫਾਈਡ ਏਰੀਆ ਕਮੇਟੀ ਹੋਵੇਗੀ। ਚੌਂਕ ਆਪਾਂ ਕਰ ਲਿਆ ਕ੍ਰੋਸ ਤੇ ਹੁਣ ਇਹ ਸਿੱਧੀ ਜੋ ਨਾ ਰੋਡ ਜਾ ਰਹੀ ਹੈ, ਇਹ ਹੁਣ ਜਾਂਦੀ ਹੈ ਜੀ ਅੱਗੇ ਢਿਲਵਾਂ। ਨਡਾਲਾ ਕ੍ਰੋਸ ਕਰਦੇ ਆ ਨਾ, ਇੱਕ ਸੱਜੇ ਪਾਸੇ ਮੈਨੂੰ ਨਾ ਇੱਕ ਬੋਰਡ ਲਿਖਿਆ ਦਿਖਾਈ ਦਿੱਤਾ, ਉਹਦੇ ਉੱਪਰ ਲਿਖਿਆ ਸੀ ਜੀ ਚੁਗਾਵਾਂ। ਹੁਣ ਜੋ ਚੁਗਾਵਾਂ ਹੈ ਨਾ, ਇਹ ਇੱਕ ਮਸ਼ਹੂਰ ਸ਼ਾਇਦ ਕਸਬਾ ਆ ਜ਼ਿਲ੍ਹਾ Amritsar ਦਾ, ਭਾਵ ਕਿ ਮਾਝੇ ਦੇ ਵਿੱਚ ਇੱਕ ਚੁਗਾਵਾਂ ਪੈਂਦਾ ਜੀ, ਜਿਸ ਪਾਸੇ ਅੱਜ ਆਪਾਂ ਸ਼ਾਇਦ ਜਾਵਾਂਗੇ ਵੀ। ਤੇ ਇੱਕ ਚੁਗਾਵਾਂ ਇੱਥੇ ਦੁਆਬੇ ਦੇ ਵਿੱਚ, ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਉੱਥੇ ਵੀ ਇੱਕ ਚੁਗਾਵਾਂ ਹੈ। ਉਹ ਚੁਗਾਵਾਂ ਅਸਲ ਦੇ ਵਿੱਚ ਪਿੰਡ ਹੈ ਜੀ। ਇਸ ਤਰ੍ਹਾਂ ਮੈਂ ਦੇਖਿਆ ਵੀ ਮਤਲਬ ਬਹੁਤ ਸਾਰੇ ਜੋ ਪਿੰਡ ਨੇ ਨਾ, ਉਹ ਵੱਖੋ ਵੱਖਰੀ ਤਹਿਸੀਲ ਦੇ ਵਿੱਚ ਜਾਂ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਕਈ ਵਾਰੀ ਜੋ ਨਾਮ ਨੇ ਨਾ, ਉਹ ਆਪਸ 'ਚ ਮੇਲ ਖਾਂਦੇ ਹੁੰਦੇ ਨੇ। ਆ ਹੁਣ ਬਹੁਤ ਸੋਹਣੀ ਨਾ ਦੋਨੇ ਪਾਸੇ ਹਰਿਆਵਲ ਭਰਪੂਰ ਵਾਤਾਵਰਨ ਬਣਿਆ ਹੋਇਆ ਤੇ ਵਿਚਲੀ ਰੋਡ ਜਾਂਦੀ ਹੈ ਨਡਾਲਾ ਤੋਂ ਢਿਲਵਾਂ ਵਾਲੇ ਪਾਸੇ। ਵਾਹਿਗੁਰੂ। ਲਓ ਜੀ, ਇਹ ਆ ਗਿਆ ਢਿਲਵਾਂ ਤੇ ਢਿਲਵਾਂ ਦੇ ਵਿੱਚ ਘੱਟਾ ਹੀ ਘੱਟਾ। ਦਰਅਸਲ ਢਿਲਵਾਂ ਦੇ ਅੱਜ ਨਾ ਐਂਟਰੀ ਹੋਈ ਨਡਾਲੇ ਵਾਲੇ ਪਾਸੇ ਤੋਂ ਤਾਂ ਸੜਕ ਬਹੁਤ ਖਰਾਬ ਸੀ। ਮੈਂ ਜਦੋਂ ਰੋਕ ਕੇ ਆਪਣਾ ਫਿਰ ਨਾ ਮੂੰਹ ਸਿਰ ਬੰਨਣਾ ਪਿਆ ਸਾਰਾ। ਤੇ ਹੁਣ ਆਪਾਂ ਨਾ ਇੱਕ ਅੰਦਰ ਦੀ ਗਲੀ ਜਾਂਦੀ ਆ, ਮਤਲਬ ਢਿਲਵਾਂ ਪਿੰਡ ਦੇ ਵਿੱਚ ਵਿੱਚ ਦੀ ਨਾ, ਜਾਂ ਕਹਿ ਲਓ ਵੀ ਰਿਹਾਇਸ਼ੀ ਏਰੀਏ ਦੇ ਵਿੱਚ ਵਿੱਚ ਦੀ, ਉੱਧਰ ਦੀ ਹੁਣ ਬਾਈਕ ਪਾਇਆ ਆਪਾਂ। ਉਹ ਹੁਣ ਸਾਹਮਣੇ ਜਾ ਕੇ ਸ਼ਾਇਦ ਫਿਰ ਤੋਂ ਸੜਕ ਨੂੰ ਮਿਲ ਜਾਵੇਗੀ ਉਹ। ਢਿਲਵਾਂ ਤਾਂ ਕਰ ਲਿਆ ਜੀ ਕ੍ਰੋਸ, ਜਗ੍ਹਾ ਢਿਲਵਾਂ ਪਿੰਡ ਜਾਂ ਢਿਲਵਾਂ ਜੋ ਸੈਟਲਮੈਂਟ ਹੈ ਉਹ ਕਰ ਲਈ ਕ੍ਰੋਸ, ਤੇ ਸਾਹਮਣਲੇ ਪਾਸੇ ਆ ਗਏ ਹੁਣ ਰੇਲਵੇ ਟਰੈਕ ਜੋ ਕਿ ਦਿੱਲੀ Amritsar ਉਹ ਹੈ ਜੀ। ਤੇ ਉਹ ਸਾਹਮਣਲੇ ਪਾਸੇ ਬੋਰਡ ਦੇ ਪਿਛਲੇ ਪਾਸੇ ਆਪਾਂ ਨੂੰ ਦਿਖਾਈ ਦੇ ਰਿਹਾ ਇੱਕ ਫਲਾਈਓਵਰ, ਤੇ ਉਹ ਜੋ ਫਲਾਈਓਵਰ ਹੈ ਉਹਦੇ ਹੇਠਾਂ ਤੋਂ ਹੋ ਕੇ ਆਪਾਂ ਫਿਰ ਫਲਾਈਓਵਰ ਦੇ ਨਾਲ ਨਾਲ ਜਾ ਕੇ ਆਪਾਂ ਫਿਰ ਜੋ ਨੈਸ਼ਨਲ ਹਾਈਵੇ ਹੈ ਨਾ ਜਲੰਧਰ Amritsar, ਫਿਰ ਆਪਾਂ ਉਹਨੂੰ ਫੜ ਲੈਣਾ ਜੀ, ਭਾਵ ਕਿ ਆਪਾਂ ਉਹਦੇ ਉੱਪਰ ਆਪਣਾ ਸਫ਼ਰ ਜੋ ਹੈ ਉਹ ਆਰੰਭ ਕਰ ਦੇਣਾ ਜੀ। ਲਓ ਜੀ, ਪਿੰਡ ਤੋਂ ਚੱਲ ਕੇ ਤਕਰੀਬਨ ਚਾਲੀ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਆਪਾਂ ਹੁਣ ਢਿਲਵਾਂ ਦੇ ਨਜ਼ਦੀਕ ਆ ਕੇ ਜੋ ਨਾ ਨੈਸ਼ਨਲ ਹਾਈਵੇ ਹੈ ਜਲੰਧਰ Amritsar, ਉਹਦੇ ਉੱਪਰ ਪਹੁੰਚ ਗਏ ਹਾਂ ਜੀ। ਤੇ ਹੁਣ ਆਪਣਾ ਸਫ਼ਰ ਹੋਵੇਗਾ ਸਿੱਧਾ ਇੱਥੋਂ ਇਹ ਟੋਲ ਪਲਾਜ਼ਾ ਕ੍ਰੋਸ ਕਰਕੇ ਫਿਰ ਆਵੇਗਾ ਬਿਆਸ, ਬਿਆਸ ਤੋਂ ਅੱਗੇ ਜਾ ਕੇ ਆਵੇਗਾ ਜੀ ਫਿਰ ਖਿਲਚੀਆਂ, ਰਈਆ, ਖਿਲਚੀਆਂ, ਜੰਡਿਆਲਾ, Amritsar. ਹੁਣ ਆਪਾਂ ਨਾ ਢਿਲਵਾਂ ਕ੍ਰੋਸ ਕਰਕੇ ਅੱਗੇ ਆਪਾਂ ਨੂੰ ਆਉਣਾ ਬਿਆਸ ਦਰਿਆ। ਬਸ ਜਿਵੇਂ ਹੀ ਆਪਾਂ ਬਿਆਸ ਦਰਿਆ ਪਾਰ ਕਰਨਾ, ਤਿਵੇਂ ਅਸੀਂ ਪਹੁੰਚ ਜਾਣਾ ਜੀ ਫਿਰ ਦੁਆਬਾ ਰੀਜਨ ਛੱਡ ਕੇ ਤੇ majha ਰੀਜਨ ਦੇ ਵਿੱਚ। Amritsar ਸਾਹਿਬ ਦਾ ਨਾ ਗੋਲਡਨ ਗੇਟ ਕ੍ਰੋਸ ਕਰਨ ਤੋਂ ਬਾਅਦ ਇੱਕ ਅੱਗੇ ਨਾ ਨਹਿਰ ਆਉਂਦੀ ਹੈ, ਨਹਿਰ ਦੇ ਉੱਪਰ ਪੁਲ ਬਣਿਆ ਹੋਇਆ ਜਿੱਥੇ ਉਹ ਮਤਲਬ ਤਰਨ ਤਾਰਨ ਵਾਲੇ ਪਾਸੇ ਨੂੰ ਜੋ ਇੰਟੀਰੀਅਰ ਰੋਡ ਬਣੀ ਹੋਈ ਹੈ ਉਹ ਜਾਂਦੀ ਹੈ। ਉਹ ਜੋ ਨਹਿਰ ਹੈ ਨਾ ਦੋਸਤੋ, ਉਹ ਨਹਿਰ ਦੇ ਬਿਲਕੁਲ ਨਾਲ ਇੱਕ ਬਹੁਤ ਖੂਬਸੂਰਤ ਪੁਰਾਣਾ ਸਟਰਕਚਰ ਬਣਿਆ ਹੋਇਆ, ਜਿਸ ਨੂੰ ਕਿ ਟੂਰਿਸਟ ਮਤਲਬ ਕਹਿ ਲਓ ਵੀ ਸੈਲਾਨੀਆਂ ਵਾਸਤੇ ਇੱਕ ਵਧੀਆ ਲੁੱਕ ਹੈ ਉਹ ਦਿੱਤੀ ਹੋਈ ਹੈ। ਤੇ ਕੁਦਰਤੀ ਉਹ ਪੁਲ ਲੰਘਦੇ ਲੰਘਦੇ ਆਪਣੀ ਨਿਗਾਹ ਪੈ ਗਈ ਤੇ ਆਪਾਂ ਹੁਣ ਥੋੜ੍ਹਾ ਅੱਗੇ ਹੋ ਕੇ ਗੱਡੀ ਆਪਣਾ ਜੋ ਬਾਈਕ ਹੈ ਉਹ ਸਰਵਿਸ ਲੇਨ 'ਤੇ ਪਾ ਕੇ ਇੱਧਰ ਲੈ ਕੇ ਆਂਦਾ।
ਤੇ ਆਪਾਂ ਹੁਣ ਦੇਖਦੇ ਵੀ ਇੱਥੇ ਜੇ ਕੁਝ ਆਪਾਂ ਨੂੰ ਦੇਖਣ ਵਾਸਤੇ ਮਿਲਿਆ ਤਾਂ ਫਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਵਿਜ਼ਿਟ ਕਰਦੇ ਹਾਂ ਤੇ ਤੁਹਾਨੂੰ ਉਹਦਾ ਥੋੜ੍ਹਾ ਬਹੁਤਾ ਵਿਊ ਦਿਖਾਉਂਦੇ ਹਾਂ ਜੀ। ਆਹ ਸਾਹਮਣੇ ਪਾਸਾ ਜੀ ਮਾਹੌਲ ਉਹ ਵਾਲਾ, ਇੱਕ ਵਾਰ ਦੇਖਦੇ ਹਾਂ ਵੀ ਜੇ ਤਾਂ ਇੱਥੇ ਬਣਦੀ ਹੋਈ ਗੱਲ, ਫਿਰ ਆਪਾਂ ਦਿਖਾਉਂਦੇ ਹਾਂ ਕੀ ਲਿਖਿਆ ਇੱਥੇ ਤੇ ਕੀ ਦੇਖਣ ਵਾਸਤੇ ਹੈਗਾ ਜੀ। ਆਪਾਂ ਜਿੱਦਾਂ ਹੀ ਨਾ Amritsar ਦੇ ਵਿੱਚ ਦਾਖਲ ਹੁੰਦੇ ਹਾਂ, ਗੋਲਡਨ ਗੇਟ ਜੋ ਹੈ ਕ੍ਰੋਸ ਕਰਨ ਤੋਂ ਬਾਅਦ ਆਪਾਂ ਨੂੰ ਫਿਰ ਜੋ ਇਹ ਇੱਕ ਨਹਿਰ ਜੋ ਹੈ ਉਹ ਦਿਖਾਈ ਦਿੰਦੀ ਹੈ, ਅੱਪਰ ਬਾਰੀ ਜੋ ਨਹਿਰ ਹੈ, ਤੇ ਉਹਦੇ ਉੱਪਰ ਅੰਗਰੇਜ਼ਾਂ ਦੇ ਸ਼ਾਸਨ ਕਾਲ ਦੌਰਾਨ ਜੋ ਹਾਈਡਰੋ ਇਲੈਕਟ੍ਰਿਕ ਪਲਾਂਟ ਬਣਾਇਆ ਸੀ, ਅੱਜ ਵੀ ਉਹ ਉੱਥੇ ਉਸ ਤਰ੍ਹਾਂ ਹੀ ਮੌਜੂਦ ਹੈ ਜੀ। ਤੇ ਭਾਵੇਂ ਕਿ ਉਹ ਵਰਕਿੰਗ ਕੰਡੀਸ਼ਨ 'ਚ ਨਹੀਂ ਹੈ, ਲੇਕਿਨ ਉਹਦੇ ਜੋ ਅਵਸ਼ੇਸ਼ ਨੇ ਉਹਨੂੰ ਮਤਲਬ ਵਿਰਾਸਤ ਦੇ ਤੌਰ ਦੇ ਉੱਪਰ ਇਸ ਤਰ੍ਹਾਂ ਉੱਥੇ ਉਹਨੂੰ ਸਾਂਭਿਆ ਗਿਆ ਹੈ ਤਾਂ ਕਿ ਪੁਰਾਣੀ ਯਾਦ ਨੂੰ ਆਪਾਂ ਮਤਲਬ ਕਿਸੇ ਵੀ ਸਮੇਂ ਜੋ ਹੈ ਉਹ ਦੇਖ ਸਕਦੇ ਹਾਂ ਜੀ। ਇੱਥੇ ਆਹ ਬੋਰਡ ਲੱਗਾ ਜੀ, ਪੜ੍ਹ ਲਓ ਜੇ ਪੜ੍ਹ ਹੁੰਦਾ ਤਾਂ, ਅੱਪਰ ਬਾਰੀ ਦੁਆਬ ਕੈਨਾਲ ਅਤੇ Amritsar ਵਿਖੇ colonial era hydro power plant. ਇਹ ਨਹਿਰ ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਰਾਜ ਦੌਰਾਨ ਲਾਹੌਰ ਵਿੱਚ ਮੁਗਲ ਬਾਗ ਨੂੰ ਸਿੰਚਾਈ ਲਈ ਖੁਦਾਈ ਗਈ ਸੀ। ਨਹਿਰ ਦੀ ਸ਼ੁਰੂਆਤ ਮਾਧੋਪੁਰ ਬੈਰਾਜ ਪਠਾਨਕੋਟ ਤੋਂ ਸ਼ੁਰੂ ਹੁੰਦੀ ਹੈ। ਉੱਨੀਵੀਂ ਸਦੀ ਦੇ ਆਰੰਭ ਵਿੱਚ maharajaranjitsingh ਨੇ ਸ਼੍ਰੀ Amritsar ਸਾਹਿਬ ਵਿਖੇ ਪਵਿੱਤਰ ਸਰੋਵਰ ਨੂੰ ਬਾਰਾਂ ਮਹੀਨੇ ਪਾਣੀ ਦਾ ਸਰੋਤ ਪ੍ਰਦਾਨ ਕਰਨ ਲਈ Amritsar ਵਿੱਚ ਇੱਕ ਹੋਰ ਸ਼ਾਖਾ ਦੀ ਉਸਾਰੀ ਦੇ ਨਾਲ ਨਹਿਰ ਦੇ ਨੈੱਟਵਰਕ ਦਾ ਵਿਸਥਾਰ ਕੀਤਾ। ਉੱਨੀ ਸੌ ਤੀਹ ਵਿੱਚ ਅੰਗਰੇਜ਼ਾਂ ਨੇ ਅੱਪਰ ਬਾਰੀ ਦੁਆਬ ਨਹਿਰ 'ਤੇ ਇਸ ਹਾਈਡਰੋ ਇਲੈਕਟ੍ਰਿਕ ਪਲਾਂਟ ਦੀ ਇਮਾਰਤ ਬਣਾਈ ਸੀ। ਇਹਦੀ ਗੱਲ ਕਰਦੇ ਆ, ਦੇਖੋ ਸਾਹਮਣੇ ਪਾਸੇ ਤੁਹਾਨੂੰ ਅੱਜ ਆਪਾਂ ਇਹ ਜੋ ਪੂਰੇ ਦਾ ਪੂਰਾ ਸਥਾਨ ਹੈ ਇਹਨੂੰ ਦਿਖਾਉਂਦੇ ਆ ਜੀ। ਬਹੁਤ ਪੁਰਾਣੇ ਪੁਰਾਣੇ ਬੋਹੜ ਦੇ ਦਰਖਤਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਪੈਦਲ ਰਸਤਾ। ਉਹ ਪੰਛੀਆਂ ਵਾਸਤੇ ਘਰ ਵੀ ਬਣਾਏ ਹੋਏ ਆ। ਤੇ ਇੱਧਰ ਹੈ ਜੀ ਨਹਿਰ, ਜਿਹਦਾ ਪੂਰੇ ਦਾ ਪੂਰਾ ਜੋ ਬਿਰਤਾਂਤ ਹੈ ਉਹ ਆਪਾਂ ਹੁਣ ਬੋਰਡ ਦੇ ਉੱਪਰ ਪੜ੍ਹ ਕੇ ਆਏ ਆ ਜੀ। ਅੱਪਰ ਬਾਰੀ U B D C, ਇਹ ਆ ਜੀ ਉਹ ਨਹਿਰ ਜਿਹਦੇ ਪਾਣੀ ਨੂੰ ਇੱਥੇ ਰੋਕ ਕਰਕੇ ਫਿਰ ਇਸ ਪਾਸੇ ਜੋ ਹੈ ਉਹ ਪਣ ਬਿਜਲੀ ਘਰ ਉਹ ਬਣਾਇਆ ਗਿਆ ਜੀ।
ਹੁਣ ਤਾਂ ਖੈਰ ਇਹ ਇੱਕ ਮਤਲਬ ਵਿਰਾਸਤੀ ਜਿਹਾ ਮਾਹੌਲ ਪ੍ਰਤੀਤ ਹੋ ਰਿਹਾ, ਕਿਉਂਕਿ ਇੱਥੇ ਹੁਣ ਕੋਈ ਟਰਬਾਈਨਾਂ ਵਾਲਾ ਸਿਸਟਮ ਮੌਜੂਦ ਨਹੀਂ ਹੈ, ਕਿਉਂਕਿ ਇਹ ਹੁਣ ਬਿਜਲੀ ਘਰ ਨਹੀਂ ਰਿਹਾ, ਮਤਲਬ ਹਾਈਡਰੋ ਇਲੈਕਟ੍ਰਿਕ ਪਲਾਂਟ ਨਹੀਂ ਰਿਹਾ। ਕਿਸੇ ਵੇਲੇ ਹੁੰਦਾ ਸੀ ਅਤੇ ਜੋ ਕਿ ਹੁਣ ਨਹੀਂ ਹੈ, ਪਰੰਤੂ ਉਹਦੇ ਅਵਸ਼ੇਸ਼ ਜੋ ਹਨ ਜਾਂ ਕਹਿ ਲਓ ਉਹਦੀ ਜੋ ਪੁਰਾਤਨ ਦਿੱਖ ਹੈ, ਉਹਨੂੰ ਸੰਭਾਲਿਆ ਹੋਇਆ ਜੀ। ਇਹ ਦੇਖੋ ਜੀ, ਜਿਹੜੇ ਥੋੜ੍ਹਾ ਬਹੁਤਾ ਹਾਈਡਰੋ ਇਲੈਕਟ੍ਰਿਕ ਪਲਾਂਟਸ ਬਾਰੇ ਜਾਣਕਾਰੀ ਰੱਖਦੇ ਨੇ, ਉਹ ਸਮਝ ਸਕਦੇ ਨੇ ਵੀ ਇਹ ਜੋ ਹਨ ਟਰਬਾਈਨਾਂ, ਉਹ ਟਰਬਾਈਨਾਂ ਦੇ ਜੋ ਖੋਲ ਨੇ ਉਹ ਇਸ ਪਾਸੇ ਜੋ ਹਨ ਉਹ ਮੌਜੂਦ ਨੇ। ਇੱਧਰੋਂ ਪਾਣੀ ਆਉਂਦਾ ਹੋਊਗਾ, ਕਿਸੇ ਵੇਲੇ ਆਉਂਦਾ ਹੋਣਾ ਅਤੇ ਹੁਣ ਨਹੀਂ ਹੈ। ਅਤੇ ਇਸ ਪਾਸੇ ਜੋ ਹੈ ਪੂਰੇ ਦਾ ਪੂਰਾ ਇਹ ਟਰਬਾਈਨਾਂ ਵਾਲਾ ਮਾਹੌਲ ਜੋ ਹੈ ਉਹ ਬਣਿਆ ਹੋਇਆ। ਇੱਧਰ ਨਹਿਰ ਆ ਜੀ, ਪਾਣੀ ਨਾਲ ਭਰੀ ਹੋਈ ਨਹਿਰ ਜਾ ਰਹੀ ਹੈ। ਅਤੇ ਇਸ ਪਾਸੇ ਜਿਹੜੀ ਆਪਾਂ ਨਾ ਪਹਿਲਾਂ ਗੱਲ ਕੀਤੀ ਵੀ ਹਾਈਡਰੋ ਇਲੈਕਟ੍ਰਿਕ ਪਲਾਂਟ ਸੀ, ਇਹਦੀਆਂ ਟਰਬਾਈਨਾਂ ਉਸ ਪਾਸੇ ਦੇਖ ਕੇ ਆਏ ਹਾਂ, ਅਤੇ ਜਿੱਥੇ ਉਹ ਗੇਟ ਖੋਲ੍ਹਦੇ ਸਾਰ ਟਰਬਾਈਨਾਂ 'ਚ ਪਾਣੀ ਆਉਂਦਾ, ਅਤੇ ਉਹ ਤੋਂ ਅੱਗੇ ਹੇਠਾਂ ਵਾਲੇ ਪਾਸੇ ਆਹ ਮਾਹੌਲ ਹੈ। ਅਤੇ ਇੱਥੇ ਇਹ ਜੋ ਨਾ ਰੂਮ ਹੈ, ਵਾਹ ਜੀ ਵਾਹ। ਇੱਥੇ ਤੁਸੀਂ ਦੇਖ ਸਕਦੇ ਹੋ ਬਾਹਰੋਂ ਪਾਣੀ ਨਾਲ ਜੋ ਨਾ ਟਰਬਾਈਨਾਂ ਘੁੰਮਦੀਆਂ ਸਨ, ਉਹਨਾਂ ਦਾ ਇੱਕ ਹਿੱਸਾ ਇਸ ਅੰਦਰ ਵਾਲੇ ਪਾਸੇ ਵੀ ਹੈ। ਇਹ ਦੇਖੋ, ਅਤੇ ਇੱਧਰੋਂ ਬਾਹਰਲੇ ਪਾਸੇ ਜੋ ਟਰਬਾਈਨਾਂ ਬਾਹਰੋਂ ਘੁੰਮਦੀਆਂ ਅਤੇ ਅੰਦਰਲੇ ਪਾਸੇ ਉਹਨਾਂ ਦਾ ਹਿੱਸਾ ਜੋ ਹੈ ਇਹ ਹੈ ਜੀ। ਤਿੰਨ ਟਰਬਾਈਨਸ ਲੱਗੀਆਂ ਹੋਈਆਂ ਨੇ। ਅਤੇ ਜਿਵੇਂ ਆਪਾਂ ਪਹਿਲਾਂ ਨਾ ਉਸ ਬਾਹਰ ਇਨਫੋਰਮੇਸ਼ਨ ਬੋਰਡ ਦੇ ਉੱਪਰ ਪੜ੍ਹਿਆ, ਉਹਦੇ ਹਿਸਾਬ ਨਾਲ ਕਿਸੇ ਵੇਲੇ ਇਹ ਜੋ ਟਰਬਾਈਨਾਂ ਨੇ ਇਹ ਮਤਲਬ ਬਿਜਲੀ ਬਣਾਉਣ ਦੇ ਕੰਮ ਆਉਂਦੀਆਂ ਸਨ। ਅਤੇ ਇਹ ਪੂਰੇ ਦਾ ਪੂਰਾ ਜੋ ਪੁਰਾਣੀ ਸਟਰਕਚਰ ਹੈ ਉਹ ਅਜੇ ਵੀ ਸਾਂਭ ਕੇ ਰੱਖੀ ਹੋਈ ਹੈ, ਭਾਵੇਂ ਕਿ ਇਹ ਹੁਣ ਸਾਰਾ ਕੁਝ ਵਰਕਿੰਗ ਕੰਡੀਸ਼ਨ ਦੇ ਵਿੱਚ ਨਹੀਂ ਹੈ ਜੀ। ਅਤੇ ਇਸ ਪਾਸੇ ਫਿਰ ਨਿਵਾਣ ਵਾਲਾ ਪਾਸਾ ਆ ਜਾਂਦਾ ਜੀ, ਕਿਉਂਕਿ ਜਦੋਂ ਟਰਬਾਈਨਾਂ ਨੂੰ ਘੁਮਾ ਕੇ ਪਾਣੀ ਜੋ ਹੈ ਉਹ ਫਿਰ ਬਾਹਰ ਨਿਕਲਦਾ, ਉਹ ਫਿਰ ਹੋ ਸਕਦਾ ਇਸ ਪਾਸੇ ਜੋ ਨਿਵਾਣ ਬਣਾਈ ਗਈ ਇਸ ਪਾਸੇ ਨਿਕਲਦਾ ਹੋਵੇਗਾ ਜੀ।
ਇੱਥੇ ਮਾਹੌਲ ਆ, ਪਰ ਬਾਹਰ ਜਾ ਕੇ ਫਿਰ ਦਿਖਾਉਂਦੇ ਆ। ਇਹ ਸਾਹਮਣਲੇ ਪਾਸੇ ਆ ਜੀ ਉਹ ਵਾਲਾ ਪੂਰੇ ਦਾ ਪੂਰਾ ਸਿਸਟਮ ਜਿੱਥੇ ਟਰਬਾਈਨਸ ਲੱਗੀਆਂ ਹੋਈਆਂ ਨੇ, ਤੇ ਹੇਠਾਂ ਵਾਲੇ ਪਾਸੇ ਜੋ ਪਾਣੀ ਹੈ ਉੱਥੋਂ ਫਿਰ ਕਿਸੇ ਸਮੇਂ ਟਰਬਾਈਨਾਂ ਨੂੰ ਘੁਮਾਉਣ ਤੋਂ ਬਾਅਦ ਇਸ ਪਾਸੇ ਨੂੰ ਬਾਹਰ ਫਿਰ ਨਿਕਲਦਾ ਹੋਵੇਗਾ। ਅੱਜ ਇੱਥੇ ਬੱਚਿਆਂ ਦੇ ਖੇਲਣ ਵਾਸਤੇ ਝੂਲੇ ਲੱਗੇ ਨੇ, ਬਹਿਣ ਵਾਸਤੇ ਇਸ ਤਰ੍ਹਾਂ ਸੈਟੀਜ਼ ਲੱਗੀਆਂ ਨੇ, ਭਾਵ ਕਿ ਇਸ ਨੂੰ ਇੱਕ ਪਾਰਕ ਨੁਮਾ ਜੋ ਮਾਹੌਲ ਹੈ ਉਸ ਨੂੰ ਉਹ ਦੇ ਦਿੱਤਾ ਗਿਆ ਹੈ। ਤੇ ਇੱਧਰ ਨਾਲ ਨਾਲ ਜੋ ਹੈ ਉਹ ਨਹਿਰ ਹੈ ਉਹ ਚੱਲ ਰਹੀ ਹੈ ਜੀ। ਲਓ ਜੀ, ਇੱਥੋਂ ਤੱਕ ਜੋ ਹੈ ਇਸ ਪੂਰੇ ਦੇ ਪੂਰੇ ਏਰੀਆ ਨੂੰ ਡਿਵੈਲਪ ਕੀਤਾ ਹੋਇਆ, ਭਾਵ ਕਿ ਇੱਕ ਤਾਂ ਵਿਰਾਸਤ ਨੂੰ ਸਾਂਭਿਆ ਹੋਇਆ ਤੇ ਨਾਲ ਦੀ ਨਾਲ ਫਿਰ ਜੋ ਹੈ ਉਸ ਨੂੰ ਇੱਕ ਪਾਰਕ ਨੁਮਾ ਮਾਹੌਲ ਇੱਥੇ ਬਣਾਇਆ ਹੋਇਆ। ਤੇ ਅੱਗੇ ਜਾ ਕੇ ਫਿਰ ਇਸ ਪਾਸੇ ਆਪਾਂ ਨੂੰ ਫਿਰ ਤੋਂ ਨਹਿਰ ਨਜ਼ਰ ਆਉਂਦੀ ਹੈ ਜੀ, ਅੱਪਰ ਬਾਰੀ ਨਹਿਰ। ਅੱਗੇ ਥੋੜ੍ਹਾ ਰਸਤਾ ਜਾਣ ਵਾਸਤੇ ਹੈ, ਪਰ ਥੋੜ੍ਹਾ ਜਿਹਾ ਅੱਗੇ ਹੁਣ ਮਤਲਬ ਥੋੜ੍ਹਾ ਉਜਾੜ ਜਿਹੀ ਵਾਲਾ ਮਾਹੌਲ ਪ੍ਰਤੀਤ ਹੋ ਰਿਹਾ। ਤੇ ਉਸ ਪਾਸੇ ਜੋ ਗੱਡੀਆਂ ਜਾ ਰਹੀਆਂ ਨਹਿਰ ਦੇ ਪਰਲੇ ਪਾਸੇ, ਇਹ ਫਿਰ ਜੋ ਤਰਨ ਤਾਰਨ ਵਾਲੇ ਪਾਸੇ ਨੂੰ ਰਸਤਾ ਜਾਂਦਾ ਨਹਿਰ ਦੇ ਨਾਲ ਨਾਲ ਉਹ ਹੋਵੇਗਾ ਜੀ। ਤੇ ਇਸ ਪਾਸੇ ਫਿਰ ਮਾਹੌਲ ਹੈ ਜੀ ਉਹੀ hydropower ਪਲਾਂਟ ਦਾ। ਤੇ ਇੱਥੋਂ ਹੀ ਫਿਰ maharajaranjitsingh ਦੇ ਸ਼ਾਸਨ ਕਾਲ ਦੌਰਾਨ ਸ਼੍ਰੀ ਦਰਬਾਰ ਸਾਹਿਬ Amritsar ਦੇ ਸਰੋਵਰ ਵਾਸਤੇ ਇੱਥੋਂ ਜੋ ਪਾਣੀ ਹੈ ਉਹਦਾ ਪ੍ਰਬੰਧ ਕੀਤਾ ਗਿਆ ਸੀ। ਆਪਾਂ ਨੂੰ ਕਿਤੇ ਕਿਤੇ ਕੁਝ ਜੋ ਨਾ ਮੈਨ ਹੋਲਸ ਨੇ ਜਾਂ ਕੋਈ ਇੰਸਪੈਕਸ਼ਨ ਜੋ ਚੈਂਬਰ ਨੇ ਉਹ ਨਜ਼ਰ ਆਉਂਦੇ ਨੇ, ਜਿੱਥੋਂ ਪਾਣੀ ਸ੍ਰੀ ਦਰਬਾਰ ਸਾਹਿਬ Amritsar ਨੂੰ ਜਾਂਦਾ। ਇਸ ਪਾਸੇ ਉਹ ਪੂਰਾ ਪ੍ਰੋਜੈਕਟ ਹੈ ਜੀ, ਤੇ ਤੁਹਾਨੂੰ ਦਿਖਾਉਣਾ ਸਾਹਮਣੇ ਵਾਲੇ ਪਾਸੇ ਜੋ ਹੈ ਉਹ ਜਿੱਥੋਂ ਪਾਣੀ ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ, ਉਹ ਵੀ ਸਭ ਨੂੰ ਕਿਤੇ ਕਿਤੇ ਜੋ ਸਾਨੂੰ ਪੁਆਇੰਟ ਨਜ਼ਰ ਆਉਂਦੇ ਨੇ ਜੀ। ਆਹ ਦੇਖੋ ਸਾਹਮਣਲੇ ਪਾਸੇ ਪੁਲ ਹੈ, ਇਸ ਪਾਸੇ ਪੁਲ ਹੈ ਜੀ, ਇੱਧਰ ਆਪਣਾ ਪੂਰਾ ਪ੍ਰੋਜੈਕਟ ਉਹ ਵਾਲਾ। ਤੇ ਇਸ ਪਾਸੇ ਆਹ ਸਾਹਮਣੇ ਜੋ ਨਾ ਵਾਈਟ ਰੰਗ ਦਾ ਇਹ ਵਾਲਾ ਆਪਾਂ ਨੂੰ ਪੁਆਇੰਟ ਦਿਸ ਰਿਹਾ, ਇੱਥੋਂ ਦੇ ਹੇਠਾਂ ਹੇਠਾਂ ਤੋਂ ਜੋ ਹੈ ਉਹ ਮਤਲਬ ਪਾਈਪ ਸਿਸਟਮ ਰਾਹੀਂ ਜੋ ਹੈ ਸ਼੍ਰੀ ਦਰਬਾਰ ਸਾਹਿਬ Amritsar ਨੂੰ ਜੋ ਪਾਣੀ ਹੈ ਉਹ ਲਿਜਾਇਆ ਗਿਆ। ਇੱਕ ਇਹ ਆ, ਅੱਗੇ ਦੇਖੋ ਉਹ ਸਾਹਮਣੇ ਵੀ ਹੈਗੇ ਪੂਰੇ ਇਸ ਤਰ੍ਹਾਂ ਜੋ ਹਨ ਉਹ ਆਪਾਂ ਨੂੰ ਕਈ ਜੋ ਹਨ ਉਹ ਇੱਥੇ ਪੁਆਇੰਟ ਜੋ ਹਨ ਉਹ ਦੇਖਣ ਨੂੰ ਮਿਲਣਗੇ। ਭਾਵ ਕਿ ਇੱਕ ਨਿਸ਼ਾਨੀ ਹੈ ਜਾਂ ਇੱਕ ਇੰਸਪੈਕਸ਼ਨ ਇਹ ਚੈਂਬਰ ਹੈ ਜਿਹਦੇ ਹੇਠਾਂ ਦੀ ਜੋ ਹੈ ਉਹ ਪਾਈਪਾਂ ਰਾਹੀਂ ਸ੍ਰੀ ਦਰਬਾਰ ਸਾਹਿਬ Amritsar ਨੂੰ ਜੋ ਪਾਣੀ ਹੈ ਉਹ ਲਿਜਾਣ ਦਾ ਇੰਤਜ਼ਾਮ ਕੀਤਾ ਗਿਆ ਜੀ। ਇਹ ਹੈ ਜੀ ਦੋਸਤੋ ਪੂਰੀ ਗੱਲਬਾਤ ਇੱਥੇ ਦੇ ਪੂਰੇ ਮਾਹੌਲ ਦੀ, ਜੋ ਕਿ ਆਪਾਂ ਸ੍ਰੀ Amritsar ਸਾਹਿਬ ਦੀ ਬਿਲਕੁਲ ਐਂਟਰੀ ਦੇ ਉੱਪਰ ਦਾਖਲ ਹੁੰਦੇ ਸਾਰ ਹੀ ਜੋ ਅੱਪਰ ਬਾਰੀ ਕਨਾਲ ਹੈ ਉਹਦੇ ਉੱਪਰ ਬਣਿਆ ਹੋਇਆ ਜੋ ਪ੍ਰੋਜੈਕਟ, ਪੁਰਾਤਨ ਪ੍ਰੋਜੈਕਟ ਹੈ, ਉਹ ਆਪਾਂ ਉਹ ਅੱਜ ਦੇਖਿਆ ਜੀ। ਚਲੋ ਜੀ, ਆਪਾਂ ਆਪਣੇ ਬਾਈਕ ਤੋਂ ਨਾ ਆਪਣਾ ਜੋ ਸਮਾਨ ਸੀ ਲਾਹ ਲਿਆ ਸੀ। ਉਹ ਇੱਥੇ ਨਾ ਕੋਈ ਪਾਰਕਿੰਗ ਦਾ ਸਿਸਟਮ ਹੈ ਨਹੀਂ ਵਧੀਆ ਸੇਫ ਜਿਹਾ। ਇੱਧਰ ਬੋਰਡ ਲੱਗਾ ਹੋਇਆ ਜੀ, ਜ਼ਿੰਮੇਵਾਰੀ ਤੁਹਾਡੀ ਹੋਵੇਗੀ। ਆਪਾਂ ਇੱਥੇ ਪੁੱਛਿਆ ਕਿਸੇ ਨੂੰ ਵੀ ਯਾਰ ਕਿੱਦਾਂ ਕਰੀਏ, ਉਹ ਕਹਿੰਦੇ ਭਾਜੀ ਰਿਸਕ ਆਪਣਾ ਹੀ ਆ, ਇੱਥੇ ਬਾਈਕ ਵੀ ਚੋਰੀ ਹੁੰਦੇ ਆ ਤੇ ਸਮਾਨ ਵੀ ਚੋਰੀ ਹੁੰਦਾ, ਇਸ ਲਈ ਆਪਣੇ ਰਿਸਕ ਦੇ ਉੱਪਰ ਫੈਸਲਾ ਕਰ ਲਓ। ਫਿਰ ਆਪਾਂ ਆਪਣਾ ਬੈਗ ਨਾਲ ਲਿਜਾਣਾ ਮੁਨਾਸਬ ਸਮਝਿਆ। ਚਲੋ ਹੁਣ ਕਰਦੇ ਹਾਂ ਤਿਆਰੀ ਅੱਗੇ ਵਾਲੇ ਪਾਸੇ ਜਾਣ ਦੀ। ਠੀਕ ਹੈ ਜੀ ਦੋਸਤੋ, ਆਪਣਾ ਹੁਣ ਜੋ ਇਸ ਸਫ਼ਰ ਦੇ ਵਿੱਚ ਆਪਾਂ ਜੋ ਪਹਿਲੀ ਲੋਕੇਸ਼ਨ ਸੀ ਸ੍ਰੀ Amritsar ਸ਼ਹਿਰ ਵਿਖੇ, ਭਾਵ ਕਿ ਸ੍ਰੀ Amritsar ਸਾਹਿਬ ਦੀ ਬਿਲਕੁਲ ਐਂਟਰੈਂਸ ਦੇ ਉੱਪਰ ਅੱਪਰ ਬਾਰੀ ਦੁਆਬ ਦੇ ਉੱਪਰ ਜੋ ਕਿਸੇ ਵੇਲੇ ਜੋ hydropower ਜੋ ਪ੍ਰੋਜੈਕਟ ਸੀ ਉਹ ਬਣਾਇਆ ਗਿਆ ਸੀ, ਆਪਾਂ ਜੋ ਉਹਨੂੰ ਅੱਜ ਦੇਖਣਾ ਕੀਤਾ, ਭਾਵ ਕਿ ਉਹਨੂੰ ਅੱਜ ਵਿਜ਼ਿਟ ਕੀਤਾ ਹੈ। ਤੇ ਇਸ ਤੋਂ ਬਾਅਦ ਹੁਣ ਆਪਣਾ ਜੋ ਅਗਲਾ ਸਫ਼ਰ ਹੋਵੇਗਾ ਉਹ ਹੋਵੇਗਾ ਜੀ, ਹੁਣ ਆਪਾਂ ਜੋ Amritsar ਸ਼ਹਿਰ ਹੈ ਜੀ ਇਸ ਨੂੰ ਕਰਾਂਗੇ ਕ੍ਰਾਸ। ਇਸ ਨੂੰ ਕ੍ਰਾਸ ਕਰਨ ਤੋਂ ਬਾਅਦ ਫਿਰ ਆਪਾਂ ਜੋ ਅਗਲਾ ਸਫ਼ਰ ਸ਼ਾਇਦ ਆਰੰਭ ਕਰਾਂਗੇ ਜੀ ਅਟਾਰੀ ਵਾਲੇ ਪਾਸੇ ਨੂੰ, ਜਾਂ ਆਪਾਂ ਜਿਹਨੂੰ ਵਾਹਗਾ ਬਾਰਡਰ ਜਾਂ ਅਟਾਰੀ ਬਾਰਡਰ ਬੋਲਦੇ, ਉਸ ਪਾਸੇ ਆਰੰਭ ਕਰਾਂਗੇ ਜੀ। ਤੇ ਵਲੌਗ ਆਪਣਾ ਬਹੁਤ ਲੰਬਾ ਹੋ ਜਾਣਾ, ਤੇ ਆਪਾਂ ਮਤਲਬ ਅਗਾਂਹ ਜਿਹੜੇ ਜਿਹੜੇ ਪੁਆਇੰਟ ਵੀ ਦੇਖਾਂਗੇ ਆਪਾਂ ਫਿਰ ਉਹਨੂੰ ਵੱਖ-ਵੱਖ ਭਾਗਾਂ ਦੇ ਵਿੱਚ, ਵਲੌਗਸ ਦੇ ਵਿੱਚ ਆਪਾਂ ਉਹਨੂੰ ਵੰਡ ਲਾਂਗੇ ਜੀ। ਤੇ ਇਸ ਭਾਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਹੁਣ ਆਪਾਂ ਕਰਦੇ ਹਾਂ ਤਿਆਰੀ ਆਪਣਾ ਸਫ਼ਰ ਅਗਾਂਹ ਕਰਨ ਦੀ, ਤੇ ਹੁਣ ਤੁਹਾਨੂੰ ਮਿਲਾਂਗੇ ਦੂਸਰੇ ਭਾਗ ਦੇ ਵਿੱਚ ਅਗਲੇ ਬਲੌਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।